ਮੈਂ ਕਹਿੰਦੀ ਹਾਂ ਕਿ ਮੇਰੀ ਵੀ ਐਨਆਈਏ ਇਨਵੈਸਟੀਗੇਸ਼ਨ ਹੋਈ ਹੈ, ਤਾਂ ਜਿੰਨੇ ਵੀ ਕਲੋਜ਼ ਸੀ ਦੀ ਹੋਵੇ, ਸਾਰਿਆਂ ਨੂੰ ਪੁੱਛ ਗਿੱਛ ਹੋਵੇ, ਵਧੀਆ ਗੱਲ ਆ। ਮੈਂ ਤਾਂ ਪ੍ਰਾਊਡ ਕਰਦੀ ਹਾਂ ਕਿ ਮੈਨੂੰ ਪੁੱਛਿਆ ਗਿਆ ਔਰ ਮੈਂ ਦੱਸਿਆ ਕਿ ਕਿਉਂਕਿ ਕਾਫੀ ਲੋਕਾਂ ਦੇ ਵਹਿਮ ਸੀ ਕਿ ਇੰਨੀ ਖਾਸ ਸੀਗੀ, ਖਬਰ ਇਹ ਨਾ ਹੋਵੇ।
Bro, what are you talking about, man?
ਖਬਰ ਇਹ ਨਾ ਹੋਵੇ, ਉਹ ਵੀ ਦੂਰ ਹੋ ਗਏ।
ਲੈ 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 ਲੈ, ਤੁਹਾਤੇ ਤੇ ਸ਼ੱਕ ਹੋਣਾ ਹੀ ਆ ਅਫਸਾਨਾ ਜੀ, ਤੁਸੀਂ ਦਾਊਦ ਇਬਰਾਹਿਮ ਦੇ ਸਾਲੇ ਹਾਰ ਚ ਹੋਏ। ਐਵੇਂ ਹੀ ਬਸ ਖਾਣੇ ਛੋਲੇ ਪੱਦ ਬਦਾਮਾਂ ਵਾਲੇ, ਉਹ ਫੀਲਿੰਗ ਲੈਣੀ ਫੂਲਨ ਦੇਵੀ ਵਾਲੀਆਂ। ਬਾਈ ਤੈਨੂੰ ਐਨਾ ਹੀ ਵਾਲਿਆਂ ਨੇ ਬੁਲਾਇਆ, ਠੀਕ ਆ, ਬਾ ਗੱਲ ਖਤਮ ਆ ਨਾ। ਉਹੀ ਲਾਈਵ ਹੋ ਕੇ ਜਬਲੀਆਂ ਮਾਰੀ ਜਾਣੀਆਂ, ਕੋਈ ਗੱਲ ਨਾ ਬਾਤ। ਮੈਂ ਐ ਕਰਿਆ, ਮੈਂ ਆਪਣੇ ਦਮ ਪਰ ਕਰਿਆ, ਵੀ ਤੂੰ ਜਿੱਦਾਂ ਨੂੰ ਤੈਨੂੰ ਪਲੜਾ ਭਾਰੀ ਉਹਨੂੰ ਚੱਕ ਕੇ ਟਬੂਸੀ ਦੀ ਮਾਰ ਕੇ ਉਧਰ ਨਿਕਲ ਜਾਂਦੇ ਆ। ਬਾਕੀ ਰਹੀ ਗੱਲ ਕਹਿੰਦੀ ਜਿਹੜੇ ਗਾਣੇ ਗਾ ਰਹੇ ਹੁਣ ਚਾਰ ਚਾਰ ਮਹੀਨੇ, ਜੈਨੀ ਜੋਹਲ ਨੂੰ ਕਿਹਾ ਵੀ ਉਹ ਤਾਂ ਚਾਰ ਮਹੀਨੇ ਬਾਅਦ ਚੋਂ ਗਾਣਾ ਕੱਢਿਆ, ਵੀ ਉਹ ਤਾਂ ਫੇਮ ਬਾਅਦ ਤੇ ਕੱਢਦਾ। ਵੀ ਤਾਂ ਉਹ ਨਾ ਫੇਮ ਬਾਅਦ ਤੇ ਕੱਢਿਆ, ਚੱਲ ਮੰਨ ਲਿਆ ਸੀ ਫੇਮ ਬਾਅਦ, ਤੂੰ ਤਾਂ ਉਹ ਵੀ ਨਹੀਂ ਕੱਢਿਆ ਹੈਗਾ। ਤੂੰ ਲੱਗੀ ਹੋਈ ਆ ਕੋਸ਼ਿਸ਼ ਕਰਨ, ਕਦੇ ਸ਼ੋਅ ਲਾਉਣ ਲੱਗੀ, ਕੁਛ ਲੱਗੀ ਹੋਈ, ਤੇ ਤੇ ਇੱਕ ਗਾਣਾ ਨਹੀਂ ਕੱਢ ਹੋਇਆ ਉਹਦੇ ਪਰ। ਐਵੇਂ ਗੱਲਾਂ ਮਾਰੀ ਜਾਣੀਆਂ, ਮੈਂ ਆਹ ਕਰਤਾ, ਮੈਂ ਉਹ ਕਰਤਾ, ਮੈਂ ਡੇ ਵਨ ਤੋਂ ਨਾਲ ਖੜੀ, ਜਿੱਦਾਂ ਰੋਜ਼ ਜਾ ਕੇ ਲੱਤਾਂ ਘੁੱਟਦੀ ਹੁੰਦੀ ਉਹਨਾਂ ਦੀਆਂ। ਬਾ ਉੱਥੇ ਤੂੰ ਗਈ ਵੀ ਨਹੀਂ ਹੋਣੀ ਮੈਨੂੰ ਲੱਗਦਾ ਮੁੜ ਕੇ ਤਾਂ ਇਹ। ਉਹ ਜਿੱਦਾਂ ਸ਼ਰਮਾ ਜੀ ਕਰਦੀ ਆ, ਬਾ ਉਦਾਂ ਹੀ ਕਰੀ ਜਾਂਦੀ ਪੜਾ ਪੜਾ, ਬਸ ਹੋਰ ਕੁਛ ਨਹੀਂ। ਬਾਕੀ ਸਾਰੀ ਗੱਲਬਾਤ ਦੱਸਤੀ ਐਨ ਆਈ ਵਾਲਿਆਂ ਦੀ। ਐ ਨਹੀਂ ਦੱਸਿਆ ਹੈਗਾ ਵੀ ਉਹਨਾਂ ਨੇ ਮੂੰਹ ਵੀ ਧਵਾਇਆ ਸੀ ਚਾਰ ਵਾਰ ਆਧਾਰ ਕਾਰਡ ਨਾਲ ਫੋਟੋ ਮਿਲਾਉਣ ਨੂੰ।
ਬੇਸ਼ਰਮੋ, ਪੂਰਾ ਅਕਲ ਕਰ ਲਓ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।